ਪੰਜਾਬ ਦੀ এডਿਕੇਸ਼ਨ ਦੇ ਨਾਲ ਜੁੜਿਆ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੇ ਨਾਲ ਜੁੜਿਆ ਉਹਦੇ ਲਈ ਤੁਹਾਨੂੰ ਅੱਜ ਅਸੀਂ ਉਸ ਇਸ਼ੂ ਨੂੰ ਕਵਰ ਕਰਨ ਲਈ ਅਸੀਂ ਬੁਲਾਇਆਗਾ ਪੰਜਾਬ ਦੀ ਸਭ ਤੋਂ 올ਡੇਸਟ ਯੂਨੀਵਰਸਿਟੀ ਜਦੋਂ ਗੱਲ ਕਰਾਂ ਚੰਡੀਗੜ੍ਹ ਯੂਨੀਵਰਸਿਟੀ ਜਿਹੜੀ ਆ ਉਹ ਸਭ ਤੋਂ 올ਡੇਸਟ ਯੂਨੀਵਰਸਿਟੀ ਮੰਨੀ ਜਾਂਦੀ ਆ ਪੰਜਾਬ ਯੂਨੀਵਰਸਿਟੀ ਐਕਟ ਦੇ ਮੁਤਾਬਕ ਡਾਇਰੈਕਟ ਬਣਿਆ ਸੀਗਾ 9047 ਚ ਬਣਿਆ ਸੀ ਪਰ ਲੇਕਿਨ ਇਸ ਯੂਨੀਵਰਸਿਟੀ ਦੀ ਸਥਾਪਨਾ ਪੰਜਾਬ ਯੂਨੀਵਰਸਿਟੀ ਸਥਾਪਨਾ ਜਿਹੜੀ ਆ ਉਹ 1882 ਦੇ ਅੰਦਰ 1882 ਚ ਲਾਹੌਰ ਵਿਖੇ ਇਸ ਯੂਨੀਵਰਸਿਟੀ ਦੀ ਸਥਾਪਨਾ ਹੁੰਦੀ ਆ ਔਰ ਦੇਸ਼ ਦੀ ਵੰਡ ਤੋਂ ਬਾਅਦ ਇਸ ਯੂਨੀਵਰਸਿਟੀ ਨੂੰ ਜਿਹੜਾ ਚੰਡੀਗੜ੍ਹ ਸ਼ਿਫਟ ਕਰ ਦਿੱਤਾ ਜਾਂਦਾ ਹੈ ਇਹ ਯੂਨੀਵਰਸਿਟੀ ਦੀ ਜਿਹੜੀ ਆ ਯੂਨੀਵਰਸਿਟੀ ਅਸੀਂ ਜਦੋਂ ਵੰਡ ਹੋਈ ਆ ਭਾਰਤ ਤੇ ਪਾਕਿਸਤਾਨ ਦੀ ਉਸ ਸਮੇਂ ਪੰਜਾਬ ਯੂਨੀਵਰਸਿਟੀ ਜਿਹੜੀ ਆ ਉਹ ਪੰਜਾਬ ਦੇ ਹਿੱਸੇ ਆਈ ਔਰ ਜਦੋਂ ਪੰਜਾਬ ਦੇ ਹਿੱਸੇ ਆਈ ਤਾਂ ਇਹ ਯੂਨੀਵਰਸਿਟੀ ਸਥਾਪਨਾ ਜਿਹੜੀ ਆ ਚੰਡੀਗੜ੍ਹ ਚ ਹੋਈ ਪਰ ਲੇਕਿਨ ਅੱਜ ਜਿਹੜਾ 1 ਅਕਤੂਬਰ ਆ ਦਸੰਬਰ ਸੌਰੀ ਨਵੰਬਰ ਆ ਅੱਜ ਨਵੰਬਰ ਆ ਤਾਂ ਮੈਂ ਦੇਖਦਾ ਕਿ 18 ਅਕਤੂਬਰ ਦਾ 18 ਅਕਤੂਬਰ 2025 ਦਾ ਆ ਸੈਂਟਰ ਗਵਰਨਮੈਂਟ ਦਾ ਜਿਹੜਾ ਨੋਟੀਫਿਕੇਸ਼ਨ ਆ ਸੈਂਟਰ ਗਵਰਨਮੈਂਟ ਦਾ ਨੋਟੀਫਿਕੇਸ਼ਨ ਆ ਇਹ ਡਿਕਟੇਟਰਸ਼ਿਪ ਬਲਬਾਦੇ ਕਦਮ ਨੇ ਭਾਰਤੀ ਜਨਤਾ ਪਾਰਟੀ ਦੇ ਕੇਂਦਰ ਸਰਕਾਰ ਦੇ ਐਜੂਕੇਸ਼ਨ ਦੇ ਖੇਤਰ ਦੇ ਵਿੱਚ ਪੜਾਈ ਦੇ ਖੇਤਰ ਦੇ ਵਿੱਚ ਕਿੱਦਾਂ ਪੜਾਈ ਨੂੰ ਜਿਹੜਾ ਸੈਂਟਰਲਾਈਜ਼ ਕਰਨਾਗਾ ਕਿੱਦਾਂ ਹੌਲੀ-ਹੌਲੀ ਲੈ ਕੇ ਮੈਂ ਸਮਝਦਾ ਭਾਸ਼ਾਵਾਂ ਨੂੰ ਖਤਮ ਕਰਨਾਗਾ ਸਟੇਟਾਂ ਦੀਆਂ ਭਾਸ਼ਾਵਾਂ ਨੂੰ ਖਤਮ ਕਰਨਾਗਾ ਉਹਦੇ ਤੇ ਸਭ ਤੋਂ ਵੱਡਾ ਬਾਅਰ ਸਭ ਤੋਂ ਵੱਡਾ ਹਮਲਾ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਨੇ ਇਸ 28 ਅਕਤੂਬਰ ਦੇ ਇਸ ਨੋਟੀਫਿਕੇਸ਼ਨ ਦੇ ਰਾਹੀਂ ਕੀਤਾਗਾ ਲਗਭਗ 19 ਸਾਲ ਪਹਿਲਾਂ 59 ਇਅਰ 올ਡ ਪੁਰਾਣੀ ਜਿਹੜੀ ਸੈਨੇਟ ਤੇ ਸਿੰਡੀਕੇਟ ਦੀ ਸਥਾਪਨਾ ਪੰਜਾਬ ਯੂਨੀਵਰਸਿਟੀ ਚ ਹੋਈ ਸੀ 59 ਇਅਰ 올ਡ ਇੰਸਟੀਚਿਊਸ਼ਨ ਉਹ ਜਿਹੜਾ ਤਬਾਦ ਇਸ ਨੋਟੀਫਿਕੇਸ਼ਨ ਨੇ ਕੀਤਾਗਾ ਕਿਉਂਕਿ ਸੈਨੇਟ ਦੇ ਜਿਹੜੇ ਮੈਂਬਰ ਸੀਗੇ ਜਿਹੜੀ ਇਕ ਇਲੈਕਟਡ ਬਾਡੀ ਸੀਗੀ ਜਿਹੜੀ ਗ੍ਰੈਜੂਏਟ ਹਲਕੇ ਚੁਣਕੇ ਆਉਂਦੇ ਸੀ ਪ੍ਰੋਫੈਸਰਸ ਦੇ ਹਲਕੇ ਚੁਣਕੇ ਆਉਂਦੇ ਸੀ ਟੀਚਿੰਗ ਸਟਾਫ ਤੋਂ ਚੁਣਕੇ ਆਉਂਦੇ ਸੀ ਚੁਣੇ ਹੋਏ ਰਿਪ੍ਰেজੈਂਟੇਟਿਵ ਹੁੰਦੇ ਸੀਗੇ ਅੱਜ ਉਹਦੇ ਅੰਦਰ ਵੱਡਾ ਇੱਕ ਚੇਂਜ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਦੀ ਸੈਂਟਰ ਸਰਕਾਰ ਨੇ ਕੀਤਾਗਾ ਸੈਨੇਟ ਦੀ ਟੋਟਲ ਸਟਰੈਂਥ ਇਸ ਨੋਟੀਫਿਕੇਸ਼ਨ ਤੋਂ ਪਹਿਲਾਂ 90 ਸੀ 90 ਸੀ 90 ਦੀ ਗਿਣਤੀ ਹੁੰਦੀ ਸੀ ਅੱਜ ਉਹ ਘਟ ਕੇ ਕਿੰਨੀ ਕਰਤੀ 31 31 ਕਰਤੀ ਬਹੁਤ ਬੁਰੀ ਤਰ੍ਹਾਂ ਮੈਂ ਸਮਝਦਾ ਇਹ ਸਟਰਕਚਰ ਚੇਂਜ ਕੀਤਾਗਾ ਜਿਹਦੇ ਨਾਲ ਜਿਹੜੇ ਵੱਖ-ਵੱਖ ਹਲਕਿਆਂ ਤੋਂ ਕੋਈ ਅਬ ਹੋਰ ਤੋਂ ਕੋਈ ਫਰੋਜ਼ਪੁਰ ਤੋਂ ਕੋਈ ਲੁਧਿਆਣਾ ਤੋਂ ਕੋਈ ਚੰਡੀਗੜ੍ਹ ਤੋਂ ਕੋਈ ਵਕੀਲਾਾਂ ਚੋਂ ਉਹ ਚੁਣਕੀਆਂ ਆਉਂਦਾ ਸੀਗਾ ਅੱਜ ਸਾਰਾ ਇੱਕੋ ਚੜਾ ਭਾਰਤੀ ਜਨਤਾ ਪਾਰਟੀ ਨੇ ਤਬਾ ਕਰਕੇ ਰੱਖਤਾ ਬੇਸਿਕ ਬੜੀ ਇੱਕ ਸਟਰਕਚਰ ਚੇਂਜ ਜਿਹੜੀ ਆ ਇਹਸ ਕੀਤੀ ਆ ਹੁਣ 31 ਮੈਂਬਰ ਹੋਣਗੇ ਜਿਹਦੇ ਵਿੱਚੋਂ ਸਿਰਫ ਤੇ ਸਿਰਫ 18 ਇਲੈਕਟਿਡ ਹੋਣਗੇ ਸਿਰਫ 18 ਇਲੈਕਟਿਡ ਹੋਣਗੇ ਉਹ ਵੀ ਪ੍ਰੋਫੈਸਰਾਂ ਦੀ ਕੈਟਾਗਰੀ ਚੋਂ ਉਹ ਵੀ ਪ੍ਰਿੰਸੀਪਲ ਦੀ ਕੈਟਾਗਰੀ ਚੋਂ ਉਹ ਵੀ ਯੂਨੀਵਰਸਿਟੀ ਦੁਆਰਾ ਨੋਮੀਨੇਟਡ ਔਰ 18 ਇਲੈਕਟਡ ਹੋਣਗੇ 6 ਨੋਮੀਨੇਟਡ ਹੋਣਗੇ ਔਰ 7 ਐਕਸ-ਆਫੀਸ਼ਰ ਮੈਂਬਰ ਹੋਣਗੇ ਯਾਨੀ ਕਿ 13 ਮੈਂਬਰ 13 ਮੈਂਬਰ ਜਿਹੜੇ ਨੇਗੇ ਉਹ ਸੈਂਟਰ ਸਰਕਾਰ ਆਪ ਦੇ ਨੋਮੀਨੇਟ ਕਰੂਗੀ ਆ ਸਿੱਧੇ ਤੌਰ ਦੇ ਉਤੇ ਇੱਕ ਵੱਡਾ ਬਹੁਤ ਵੱਡਾ ਮੈਂ ਸਮਝਦਾ ਪੰਜਾਬ ਯੂਨੀਵਰਸਿਟੀ ਦੀ ਜਿਹੜੀ ਡੈਮੋਕ੍ਰੇਸੀ ਆ ਜਿਹਦੇ ਨਾਲ ਸਮਝਦਾ ਹਜ਼ਾਰਾਂ ਨਹੀਂ ਸਭ ਬੜਾਏ ਲੱਖਾਂ ਹੀ ਵਿਦਵਾਨ ਪੈਦਾ ਕੀਤੇ ਹਜ਼ਾਰਾਂ ਹੀ ਜੱਜ ਬਣਾਏ ਹਜ਼ਾਰਾਂ ਹੀ ਆਈਐਸ ਅਫਸਰ ਬਣਾਏ ਡਾਕਟਰ ਬਣਾਏ ਵਕ ਵਕ ਸਕੌਲਟੀਆਂ ਦੇ ਅੰਦਰ ਦੇਸ਼ ਭਰ ਦੇ ਅੰਦਰ ਇਹ ਯੂਨੀਵਰਸਿਟੀ ਜਿਹੜੀ ਆ ਪੰਜਾਬ ਯੂਨੀਵਰਸਿਟੀ ਜਾਣੀ ਜਾਂਦੀ ਆ ਕਿ ਇੱਥੇ ਦੇ ਪੜੇ ਹੋਏ ਲੋਕ ਕੱਲੇ ਪੰਜਾਬ 'ਚ ਨਹੀਂ ਹਰਿਆਣੇ 'ਚ ਨਹੀਂ ਚੰਡੀਗੜ੍ਹ 'ਚ ਨਹੀਂ ਦਿੱਲੀ 'ਚ ਨਹੀਂ ਪੂਰੇ ਦੇਸ਼ ਦੇ ਅੰਦਰ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ ਆਪਣੀ ਕੰਟਰੀਬਿਊਸ਼ਨ ਇਸ ਦੇਸ਼ ਰੱਗੇ ਲੈ ਕੇ ਜਾਣ ਲਈ ਨਿਭਾ ਰਹੇ ਨੇ ਕੱਲਾ ਦੇਸ਼ ਨਹੀਂ ਅੱਜ ਕੱਲ੍ਹ ਜੇ ਮੈਂ ਗੱਲ ਕਰਾਂ ਪੂਰੇ ਬਦੇਸ਼ਾਂ ਦੇ ਅੰਦਰ ਵੀ ਪੂਰੇ ਵਿਦੇਸ਼ਾਂ ਦੇ ਅੰਦਰ ਵੀ ਜਿਹੜੇ ਚੰਡੀਗੜ੍ਹ ਦੇ ਪੜ੍ਹ ਲਿਖੇ ਲੋਕ ਨੇ ਇਸ ਯੂਨੀਵਰਸਿਟੀ ਦੇ ਪੈਦਾ ਕੀਤੇ ਨੇ ਇਸ ਯੂਨੀਵਰਸਿਟੀ ਦੇ ਜਿੰਨਾ ਦੇ ਅੰਦਰ ਅੱਛੀ ਕਿ ਐਜੂਕੇਸ਼ਨ ਅੱਛੀ ਤਾਮਿਲ ਅੱਛੀ ਜਿਹੜੀ ਹੈ ਭਰੀਆ ਉਹਨੂੰ ਖਤਮ ਕਰਨ ਦਾ ਯਤਨ ਭਾਰਤੀ ਜਨਤਾ ਪਾਰਟੀ ਕਰ ਰਹੀ ਆ ਫਸਟ ਟਾਈਮ ਹੋਇਆਗਾ ਕਿ ਚੰਡੀਗੜ੍ਹ ਦਾ ਮੈਂਬਰ ਪਾਰਲੀਮੈਂਟ ਇਹਦਾ ਮੈਂਬਰ ਹੋਊਗਾ ਐਕਸਾਫਿਸੋ ਫਸਟ ਟਾਈਮ ਹੋਇਆਗਾ ਕਿ ਚੰਡੀਗੜ੍ਹ ਦਾ ਐਜੂਕੇਸ਼ਨ ਸੈਕਟਰੀ ਮੈਂਬਰ ਹੋਊਗਾ ਚੰਡੀਗੜ੍ਹ ਦਾ ਐਜੂਕੇਸ਼ਨ ਡਿਪਾਰਟਮੈਂਟ ਦਾ ਸੈਕਟਰੀ ਇਹਦਾ ਮੈਂਬਰ ਹੋਊਗਾ ਇਹ ਕਦੇ ਵੀ ਹੋਇਆ ਸੀਗਾ ਫਸਟ ਟਾਈਮ ਹੋਇਆਗਾ ਔਰ ਇਸ ਤੋਂ ਬਿਨਾ ਵਾਈਸ ਚਾਂਸਲਰ ਜਿਹੜਾ ਕਿ ਆਲਵੇਸ ਸੈਂਟਰ ਸਰਕਾਰ ਨਿਯੁਕਤ ਕਰਦੀ ਆ ਉਹ ਪ੍ਰੋਫੈਸਰ ਆਪਣੇ ਨਾਮਿਨੇਟ ਕਰ ਸਕਦਾਗਾ ਔਰ ਪੰਜਾਬ ਦੀ ਸਿਰਫ ਇਹ ਆ ਕਿ ਜਿਹੜੇ ਆਲਰੇਡੀ ਪੰਜਾਬ ਸਰਕਾਰ ਦੋ ਐਮਐਲਏ ਨਿਯੁਕਤ ਕਰਦੀ ਸੀ ਉਹ ਸਿਰਫ ਹੈਗੇ ਨੇਗੇ ਪਰ ਲੇਕਿਨ ਇਹ ਬਹੁਤ ਵੱਡਾ ਹਮਲਾ ਮੈਂ ਸਮਝਦਾ ਸੈਂਟਰ ਸਰਕਾਰ ਆਰ ਨੇ ਪੰਜਾਬ ਦੇ ਖਿਲਾਫ ਇਸ ਯੂਨੀਵਰਸਿਟੀ ਦੇ ਵੱਡਾ ਹਮਲਾ ਕੀਤਾਗਾ ਭਾਰਤੀ ਜਨਤਾ ਪਾਰਟੀ ਜਿਹੜੀ ਆ ਸਿਰੇ ਤੋਂ ਪੰਜਾਬ ਨੂੰ ਨਫ਼ਰਤ ਕਰਦੀ ਆ ਪੰਜਾਬੀਅਤ ਨੂੰ ਨਫ਼ਰਤ ਕਰਦੀ ਆ ਪੰਜਾਬ ਦੀਆਂ ਉਹਨਾਂ ਇੰਸਟੀਚਿਊਨਾਂ ਨੂੰ ਨਫ਼ਰਤ ਕਰਦੀ ਆ ਜਿਨ੍ਹਾਂ ਨੇ ਪੰਜਾਬੀਆਂ ਦਾ ਦਾਇਰਾ ਪੂਰੀ ਦੁਨੀਆ 'ਚ ਬਣਾਇਆ ਜਿਨ੍ਹਾਂ ਨੇ ਪੰਜਾਬ ਜਿਨ੍ਹਾਂ ਇੰਸਟੀਚਿਊਨ ਨੇ ਪੰਜਾਬ ਦੇ ਲੋਕਾਂ ਨੂੰ ਪੂਰੀ ਦੁਨੀਆ ਭਰ ਦੇ ਅੰਦਰ ਉਹਨਾਂ ਦਾ ਨਾਮ ਚਮਕਾਉਣ ਦਾ ਮੌਕਾ ਦਿੱਤਾ ਅਜੋਨ ਸਾਰੀਆਂ ਇੰਸਟੀਚੂਸ਼ਨ ਨੂੰ ਭਾਰਤੀ ਜਨਤਾ ਪਾਰਟੀ ਜਿਹੜੀ ਆ ਅਕਾਲੀ ਕਲ ਦੀ ਨਿਸ਼ਾਨਾ ਬਣਾ ਕੇ ਖਤਮ ਕਰਨ ਦਾ ਯਤਨ ਕਰ ਰਹੀ ਹੈ ਭਾਰਤੀ ਜਨਤਾ ਪਾਰਟੀ ਸੈਂਟਰ ਸਰਕਾਰ ਦੇ ਅੰਦਰ ਮੈਂ ਸਮਝਦਾ ਹਿਟਲਰ ਦੀ ਆਤਮਾ ਪ੍ਰਵੇਸ਼ ਕਰ ਗਈ ਆ ਭਾਰਤੀ ਜਨਤਾ ਪਾਰਟੀ ਪੰਜਾਬ ਨੂੰ ਇਸ ਕਦਰ ਨਫ਼ਰਤ ਕਰਦੀ ਆ ਕਿ ਪੰਜਾਬ ਦੇ ਅੰਦਰ ਜਿਹੜੀ ਇੰਸਟੀਚੂਨ ਹੈ ਉਹਨਾਂ ਚ ਆਪਣੇ ਨਮਾਏ ਦੇ ਨਾਮਿਨੇਟ ਕੀਤੇ ਜਾਣ ਫਿਰ ਹੌਲੀ ਹੌਲੀ ਉਹਨਾਂ ਦੇ ਕੈਲੰਡਰ ਬਦਲੇ ਜਾਣ ਹੌਲੀ ਹੌਲੀ ਉਹਨਾਂ ਦੇ ਜਿਹੜੇ ਦੇ ਸਿਲੇਬਸ ਬਦਲੇ ਜਾਣ ਹੌਲੀ ਹੌਲੀ ਉਹਨਾਂ ਇੰਸਟੀਚੂਨ ਨੂੰ ਖਤਮ ਕੀਤਾ ਜਾਵੇ ਹੌਲੀ ਹੌਲੀ ਉਹਨਾਂ ਇੰਸਟੀਚੂਨ ਤਬਾਹ ਕੀਤਾ ਜਾਵੇ ਇਹ ਭਾਰਤੀ ਜਨਤਾ ਪਾਰਟੀ ਸੋਚ ਰੱਖਦੀ ਆ ਕਿਉਂਕਿ ਆ ਨੋਟੀਫਿਕੇਸ਼ਨ ਦੇ ਵਿੱਚ ਮੈਂ ਦੇਖ ਰਿਹਾ ਸੀਗਾ ਪੜ੍ਹ ਰਿਹਾ ਸੀਗਾ ਕਿ ਕੱਲੇ ਕੱਲੇ ਮੈਂਬਰ ਦੀ ਪਾਵਰਾਂ ਕਟਾਤੀਆਂ ਫਨਸ ਦੀਆਂ ਪਾਵਰਾਂ ਕਟਾਤੀਆਂ ਔਰ ਸੈਨੇਟ ਦੀਆਂ ਪਾਵਰਾਂ ਬਿਲਕੁਲ ਖਤਮ ਕਰਦੀਆਂ ਅੱਗੇ ਜਿਹੜੀ ਸੈਨੇਟ ਸੀ ਜਿਹੜੀ 90 ਮੈਂਬਰਾਂ ਦੀ ਸੈਨੇਟ ਸੀਗੀ ਉਹ ਕੀ ਕਰਦੀ ਸੀ ਉਹਦੇ ਅੰਦਰੋ ਹੀ ਸਿੰਡੀਕੇਟ ਚੁਣੀ ਜਾਂਦੀ ਸੀ ਸੈਨੇਟ ਕੋਲੇ ਪਾਵਰ ਸੀ ਸਿੰਡੀਕੇਟ ਦੇ ਮੈਂਬਰ ਚੁਣਨ ਦੀ ਜਿਹੜੀ ਕਿ ਹਾਈएस्ट ਪਾਵਰ ਆ ਉਹ ਸਿੰਡੀਕੇਟ ਦੇ ਮੈਂਬਰ ਲਗਭਗ ਸਾਰੇ ਹੀ ਨਾਮਿਨੇਟਡ ਹੋ ਗਏ ਬਾਈ ਦੀ ਸੈਂਟਰ ਗਵਰਨਮੈਂਟ ਬਾਈ ਦੀ ਵਾਈਸ ਚਾਂਸ ਥਰੂ ਦੀ ਸੋ ਮੈਂ ਸਮਝਦਾ ਇੱਕ ਬਹੁਤ ਵੱਡਾ ਪੰਜਾਬ ਦੀ ਯੂਨੀਵਰਸਿਟੀ ਤੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਉੱਤੇ ਸੈਂਟਰ ਸਰਕਾਰ ਨੇ ਹਮਲਾ ਬੋਲਿਆਗਾ ਇਹਦੇ ਲਈ ਸਾਰੇ ਪੰਜਾਬੀ ਇਕੱਠਲੇ ਪੰਜਾਬ ਸਰਕਾਰ ਬਿਲਕੁਲ ਡਟ ਕੇ ਪੈਰਾ ਦੇਊਗੀ ਇਸ ਨੋਟੀਫਿਕੇਸ਼ਨ ਨੂੰ ਖਤਮ ਕਰਵਾਉਣ ਦੇ ਲਈ ਅਸੀਂ ਹਰ ਲੜਾਈ ਲੜਾਂਗੇ ਪਰ ਲੇਕਿਨ ਅੱਜ ਮੈਂ ਭਾਰਤੀ ਜਨਤਾ ਪਾਰਟੀ ਦੇ ਉਹਨਾਂ ਨੇਤਾਵਾਂ ਨੂੰ ਪੁੱਛਣਾ ਚਾਹੁੰਨਾਗਾ ਜਿਹੜੇ ਕਿ ਇੱਕ ਸਿਰਫ ਫਿਰ ਸਿਰਫ ਇੱਕ ਛੋਟਾ ਦਾ ਸਟੇਟ ਸਟੇਟ ਦਾ ਮਨਿਸਟਰ ਹੋਣ ਦਾ ਰਤਬਾ ਪ੍ਰਾਪਤ ਕੀਤਾ ਹੁੰਦਾ ਨੇ ਭਾਰਤੀ ਜਨਤਾ ਪਾਰਟੀ ਦੇ ਸੈਂਟਰਲ ਲਤਾਬਾਦ ਦੇ ਲੇਲੜੀਆਂ ਕੱਟ ਕੇ ਕੀ ਉਸ ਨੋਟੀਫਿਕੇਸ਼ਨ ਦਾ ਜਵਾਬ ਦੇਣਗੇ ਕੀ ਭਾਰਤੀ ਜਨਤਾ ਪਾਰਟੀ ਦੀ ਪੰਜਾਬ ਇਕਾਈ ਦੇ ਪ੍ਰਧਾਨ ਸਦੀਲ ਜਾਖੜ ਜੀ ਕਾਰਜਕਾਰੀ ਪ੍ਰਧਾਨ ਅਸ਼ਵਰੇਨ ਜੀ ਹਰਬਨੇਤ ਮਿੱਟੂ ਜੀ ਕੀ ਅਸਤੀਫਾ ਦੇਣਗੇ ਕਿ ਪੰਜਾਬ ਦੇ ਨਾਲ ਉਹਨਾਂ ਦੀ ਮਾਂ ਪਾਰਟੀ ਪੰਜਾਬ ਨਾਲ ਧੋਖਾ ਕਰ ਰਹੀ ਆ ਪੰਜਾਬੀਏ ਦੇ ਨਾਲ ਧੋਖਾ ਕਰ ਰਹੀ ਆ ਪੰਜਾਬ ਦੀ ਸਭ ਤੋਂ 올ਡਸ ਯੂਨੀਵਰਸਿਟੀ ਨੂੰ ਤਬਾਹ ਕਰਨ ਦੀ ਯਤਨ ਕਰ ਰਹੀ ਆ ਕਿ ਇਹਦੇ ਅੰਦਰ ਪੰਜਾਬ ਦਾ ਸਾਥ ਦੇਣਗੇ ਜਾਂ ਸਿਰਫ ਔਰ ਸਿਰਫ ਆਪਣੀਆਂ ਕੁਰਸੀਆਂ ਬਚਾਉਣ ਦੇ ਲਈ ਭਾਰਤੀ ਜਨਤਾ ਪਾਰਟੀ ਦੇ ਅਗੇ ਗੋਡੇ ਟੇਕਣਗੇ ਮੈਂ ਅੱਜ ਹਰ ਇੱਕ ਪੰਜਾਬੀ ਨੂੰ ਅਪੀਲ ਕਰਦਾ ਹਾਂਗਾ ਹਰ ਜਿਹੜਾ ਵੀ ਪੰਜਾਬੀਅਤ ਨੂੰ ਪਿਆਰ ਕਰਦਾਗਾ ਜਿਹੜਾ ਵੀ ਪੰਜਾਬ ਯੂਨੀਵਰਸਿਟੀ ਨੂੰ ਪਿਆਰ ਕਰਦਾਗਾ ਇਸ ਨੋਟੀਫਿਕੇਸ਼ਨ ਦਾ ਨਹੀਂ ਅੱਜ ਤੁਹਾਨੂੰ ਭਾਰਤੀ ਜਨਤਾ ਪਾਰਟੀ ਦੇ ਮੂੰਹ ਤੋੜ ਜਵਾਬ ਦੇਣਾ ਹੋਊਗਾ ਅੱਜ ਤੁਹਾਨੂੰ ਭਾਰਤੀ ਜਨਤਾ ਪਾਰਟੀ ਦੀ ਚਾਲ ਸਮਝਣੀ ਪੈਣੀ ਆ ਕਿ ਕਿਸ ਤਰ੍ਹਾਂ ਹੌਲੀ-ਹੌਲੀ ਫੈਡਰਲ ਸਟਰਕਚਰ ਨੂੰ ਤਬਾਹ ਕਰਨ ਦਾ ਯਤਨ ਕੀਤਾ ਜਾ ਰਿਹਾ ਹੌਲੀ-ਹੌਲੀ ਦੇਸ਼ ਦੇ ਅੰਦਰ ਸੂਬਿਆਂ ਦੇ ਅਧਿਕਾਰਾਂ ਨੂੰ ਖਤਮ ਕਰਨ ਦਾ ਯਤਨ ਕੀਤਾ ਜਾ ਰਿਹਾ ਸੀ ਸਟੇਟਾਂ ਦੇ ਆਪਣੇ ਅਧਿਕਾਰ ਸੀ ਸਟੇਟਾਂ ਦੇ ਆਪਣਾ ਸਟਰਕਚਰ ਸੀਗਾ ਉਥੇ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਆਪਣਾ ਕਬਜ਼ਾ ਕਰਨਾ ਚਾਹੁੰਦੀ ਆ ਬੜਾ ਅਫਸੋਸ ਕਿ ਇਸ ਤਰ੍ਹਾਂ ਦੇ ਨੋਟੀਫਿਕੇਸ਼ਨ ਜਾਰੀ ਕਰਕੇ ਭਾਰਤੀ ਜਨਤਾ ਪਾਰਟੀ ਪੰਜਾਬੀਆਂ ਨੂੰ ਨਹੀਂ ਦਿਵਾ ਸਕਦੀ ਪੰਜਾਬ ਦੀ ਆਵਾਜ਼ ਨੂੰ ਨਹੀਂ ਦਿਵਾ ਸਕਦੀ ਪੰਜਾਬੀ ਜਾਣੇ ਜਾਂਦੇ ਨੇਗੇ ਦੇਖਿਆ ਜਾਵੇ 347 ਦੀ ਵੰਡ ਦੀ ਗੱਲ ਕਰ ਲਈਏ ਉਸ ਸਮੇਂ ਹਜ਼ਾਰਾਂ ਪੰਜਾਬੀਆਂ ਨੇ ਦੇਸ਼ ਦੀ ਬਣ ਦੇ ਵਿੱਚ ਆਪਣੀਆਂ ਜਾਨਾਂ ਕੁਰਬਾਨ ਕੀਤੀਆਂ ਪਰ ਭਾਰਤ ਦੇਸ਼ ਦੇ ਨਾਲ ਖੜੇ ਭਾਰਤ ਦੇਸ਼ ਦਾ ਹਿੱਸਾ ਬਣੇ ਭਾਰਤ ਦੇਸ਼ ਦੇ ਨਾਲ ਖੜੇ 1962 ਦੀ جنگ ਆਈ ਉਸ ਸਮੇਂ ਪੰਜਾਬੀਆਂ ਨੇ ਡਟ ਕੇ ਦੇਸ਼ ਦਾ ਸਾਥ ਦਿੱਤਾ ਔਰ ਗੋਲੀਆਂ ਸੀਨੇ 'ਚ ਖਾਦੀਆਂ ਔਰ ਦੇਸ਼ ਦੀ ਰੱਖਿਆ ਕੀਤੀ 1965 ਦੀ ਗੱਲ جنگ ਦੀ ਗੱਲ ਕਰ ਲਈਏ 1971 ਦੀ جنگ ਦੀ ਗੱਲ ਕਰ ਲਈਏ 1925 25 ਮਈ 25 ਚ ਆਈ جنگ ਦੀ ਗੱਲ ਕਰ ਲਈਏ ਟੈਰਰਿਜ਼ਮ ਦੀ ਗੱਲ ਕਰ ਲਈਏ ਅੱਤਵਾਦ ਦੀ ਗੱਲ ਕਰ ਲਈਏ ਹਰ ਸਮੇਂ ਪੰਜਾਬ ਨੇ ਪੰਜਾਬੀ ਦੇ ਪੰਜਾਬੀ ਦੇ ਲੋਕਾਂ ਨੇ ਪੰਜਾਬ ਦੇ ਲੋਕਾਂ ਨੇ ਦੇਸ਼ ਦਾ ਸਾਥ ਦਿੱਤਾ ਪਰ ਲੇਕਿਨ ਅੱਜ ਦੀ ਜਿਹੜੀ ਦੇਸ਼ ਦੀ ਹੁਕਮਰਾਨ ਕਲਾਸ ਆ ਜਿਹੜੀ ਭਾਰਤੀ ਜਨਤਾ ਪਾਰਟੀ ਆ ਉਹ ਅੱਜ ਇਸ ਤਰ੍ਹਾਂ ਦੇ ਨੋਟੀਫਿਕੇਸ਼ਨ ਜਾਰੀ ਕਰਕੇ ਪੰਜਾਬੀਆਂ ਤੋਂ ਕੀ ਬਦਲਾ ਲੈਣਾ ਚਾਹੁੰਦੀ ਆ ਕਿਹੜਾ ਬਦਲਾ ਲੈਣਾ ਚਾਹੁੰਦੀ ਆ ਕਿ ਅਸੀਂ ਦੇਸ਼ ਦੇ ਲਈ ਲੜਦੇ ਆ ਅਸੀਂ ਦੇਸ਼ ਲਈ ਖੜਦੇ ਆ ਅਸੀਂ ਦੇਸ਼ ਦੇ ਲੋਕਾਂ ਦਾ ਪੇਟ ਭਰਦੇ ਆ ਸਾਡਾ ਪੰਜਾਬ ਦਾ ਕਿਸਾਨ ਸਭ ਤੋਂ ਵੱਧ ਹੱਡ ਪੰਮੀ ਜਿਹੜੀ ਮਿਹਨਤ ਕਰਕੇ ਦੇਸ਼ ਦੇ ਲੋਕਾਂ ਦੀ ਅੱਲ ਪੈਂਦਾ ਕਰਦਾਗਾ ਜਦੋਂ ਦੇਸ਼ ਦੇ ਅੰਦਰ ਭੁੱਖਮਰੀ ਸੀ ਜਦੋਂ ਦੇਸ਼ ਦੇ ਲੋਕ ਭੁੱਖਮਰੀ ਦਾ ਮਰ ਜਾਂਦੇ ਸੀਗੇ ਉਸ ਸਮੇਂ ਪੰਜਾਬੀਆਂ ਨੇ ਹੱਡ ਹੱਡ ਪੰਮੀ ਮਿਹਨਤ ਕਰਕੇ ਪੰਜਾਬ ਦੇ ਕਿਸਾਨ ਨੇ ਮਿਹਨਤ ਕਰਕੇ ਦੇਸ਼ ਦੇ ਲੋਕਾਂ ਦਾ ਪੇਟ ਭਰਿਆ ਦੇਸ਼ ਦੇ ਲੋਕਾਂ ਦੇ ਨਾਲ ਖੜੇ ਪਰ ਲੇਕਿਨ ਅੱਜ ਸਾਨੂੰ ਕੀ ਸਲਾ ਮਿਲ ਰਹਾ ਅੱਜ ਸਾਨੂੰ ਕੀ ਨਾ ਮਿਲ ਰਹਾ ਕਿ ਸਾਡੀਆਂ ਇੰਸਟੀਚੂਨ ਤਬਾਕ ਕੀਤੀਆਂ ਜਾ ਰਹੀਆਂ ਨੇ ਕਿ ਸਾਡੇ ਪੰਜਾਬ ਨੂੰ ਮਾਰਨ ਦੀ ਸਾਜ਼ਿਸ਼ ਕੀਤੀ ਜਾ ਰਹੀ ਆ ਮੈਂ ਸਮਝਦਾ ਅੱਜ ਭਾਰਤ ਪਰ ਦੇ ਬਹੁਤ ਸਾਰੇ ਸਟੇਟਾਂ ਦੇ ਲਈ ਮੋਦੀ ਸਾਹਿਬ ਬਹੁਤ ਵੱਡਾ ਖਤਰਾ ਬਣੇ ਹੋਏ ਰਗੇ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਅੱਜ ਦੇਸ਼ ਦੀ ਸੈਂਟਰ ਸਰਕਾਰ ਪੰਜਾਬ ਨੂੰ ਖਤਮ ਕਰਨਾ ਚਾਹੁੰਦੀ ਆ ਪੰਜਾਬ ਦੇ ਹਰ ਕੋਨੇ ਤੇ ਖਤਮ ਕਰਨਾ ਚਾਹੁੰਦੀ ਆ ਕਦੇ ਕੋਈ ਪੈਸਾ ਰੋਕ ਲ ਦੰਦੇ ਨੇਗੇ ਕਦੇ ਕੋਈ ਆਰਡਰ ਜਾਰੀ ਕਰ ਦੰਦੇ ਨੇਗੇ ਇਹ ਸਾਰਾ ਕੁਝ ਇੱਕ ਸਾਜ਼ਿਸ਼ ਦੇ ਢੀਨ ਭਾਰਤੀ ਜਨਤਾ ਪਾਰਟੀ ਕਰ ਰਹੀ ਆ ਆਉਣ ਵਾਲੇ ਸਮੇਂ 'ਚ ਭਾਰਤੀ ਜਨਤਾ ਪਾਰਟੀ ਨੂੰ ਇਕੱਲਾ ਪੰਜਾਬ ਨਹੀਂ ਦੇਸ਼ ਦੇ ਹੋਰ ਦੇ ਹੋਰ ਸੂਬੇ ਵੀ ਸਬ ਕੁਸ ਕੌਣਗੇ ਕਿਉਂਕਿ ਅੱਜ ਜਿਹੜੇ ਵੀ ਇਨਸਾਫ پسند ਲੋਕ ਦੇਗੇ ਜਿਹੜੇ ਵੀ ਸੰਵਿਧਾਨ 'ਚ ਵਿਸ਼ਵਾਸ ਰੱਖਦੇ ਨੇਗੇ ਅੱਜ ਉਹ ਇਸ ਨੋਟੀਫਿਕੇਸ਼ਨ ਤੋਂ ਸਮਝ ਗਏ ਕਿ ਭਾਰਤੀ ਜਨਤਾ ਪਾਰਟੀ ਦੀ ਮਨਛਾ ਕੀ ਆ ਭਾਰਤੀ ਜਨਤਾ ਪਾਰਟੀ ਦਾ ਇਰਾਦਾ ਕੀ ਆ ਭਾਰਤੀ ਜਨਤਾ ਪਾਰਟੀ ਦਿਲ ਦੇ ਅੰਦਰ ਕੀ ਆ ਕਿ ਪੰਜਾਬ ਨੂੰ ਖਤਮ ਕਿਵੇਂ ਕਰਨਾਗਾ ਪਰ ਲੇਕਿਨ ਅਸੀਂ ਆਮ ਆਦਮੀ ਪਾਰਟੀ ਇਹ ਯਕੀਨ ਦਿਵਾਉਂਦੀ ਆ ਪੰਜਾਬੀਆਂ ਨੂੰ ਕਿ ਡਟ ਕੇ ਇਸ ਲੜਾਈ ਅਸੀਂ ਲੜਾਂਗੇ ਤੁਸੀਂ ਸਾਰਿਆਂ ਨੇ ਸਾਡਾ ਸਾਥ ਦੇਣਾਗਾ ਪਰ ਮੈਂ ਇੱਕ ਵਾਰ ਫੇਰ ਭਾਰਤੀ ਜਨਤਾ ਪਾਰਟੀ ਦੇ ਉਹਨਾਂ ਨੁਮਾ ਨੂੰ ਜਾਕਰ ਸਾਹਿਬ ਨੂੰ ਅਸ਼ਵਨੀ ਜੀ ਨੂੰ ਬਿੱਟੂ ਜੀ ਨੂੰ ਪੁੱਛਣਾ ਚਾਹਨਾਗਾ ਕਿ ਤੁਸੀਂ ਆਪਣੇ ਭਾਰਤੀ ਜਨਤਾ ਪਾਰਟੀ ਦਾ ਸਾਥ ਦਿਓਗੇ ਜਾਂ ਪੰਜਾਬ ਦਾ ਸਾਥ ਦਿਓਗੇ ਕਿ ਤੁਸੀਂ ਪੰਜਾਬ ਨਾਲ ਖੜੋਗੇ ਜੇ ਭਾਰਤੀ ਜਨਤਾ ਪਾਰਟੀ ਦਾ ਖੜੋਗੇ ਇਹ ਤੁਹਾਡੀਆਂ ਅੱਜ ਟੈਸਟ ਦਾ ਸਮਾਂਗਾ ਇਹ ਤੁਹਾਡੇ ਲਈ ਇਮਤਿਹਾਨ ਦਾ ਸਮਾਂਗਾ ਕਿਉਂਕਿ ਅੱਜ ਪੂਰਾ ਪੰਜਾਬ ਦੇਖ ਰਿਹਾਗਾ ਕਿ ਅੱਜ ਭਾਰਤੀ ਜਨਤਾ ਪਾਰਟੀ ਦੇ ਲੋਕ ਚੜ੍ਹਨਗੇ ਉਹ ਪੰਜਾਬ ਨੂੰ ਇੱਕ ਇੱਕ ਕਰਕੇ ਖਤਮ ਕਰ ਰਹੇ ਨੇਗੇ ਔਰ ਦੂਜੇ ਪਾਸੇ ਇਹ ਜਿਹੜੇ ਵਿਅਕਤੀ ਨੇਗੇ ਇਹ ਜਵਾਬ ਦੇ ਦੇਣਗੇ ਕਿ ਇਹ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੂੰ ਪੁੱਛਣਗੇ ਕਿ ਇਹ ਦੇਸ਼ ਦੇ ਹੋਮਨਿਸਟਰ ਸਾਹਿਬ ਨੂੰ ਪੁੱਛਣਗੇ ਕਿ ਇਹ ਦੇਸ਼ ਦੇ ਐਜੂਕੇਸ਼ਨ ਮਿਨਿਸਟਰ ਸਾਹਿਬ ਨੂੰ ਪੁੱਛਣਗੇ ਕਿ ਇਹ ਨੋਟੀਫਿਕੇਸ਼ਨ ਕਿਉਂ ਜਾਰੀ ਕੀਤਾ ਇਹ ਰਲ ਦਾ ਟੈਸਟ